ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਕਰਨੀ ਸੀ ਜੀ ਇੱਕ ਖੰਡੂਰ ਸਾਹਿਬ ਵਾਲਿਆਂ ਨੂੰ, ਖੰਡੂਰ ਸਾਹਿਬ ਹਲਕੇ ਵਾਲਿਆਂ ਨੂੰ ਜੀ। ਭਾਈ ਅਮ੍ਰਿਤਪਾਲ ਜੀ ਖੜ੍ਹੇ ਨੇ ਆਪਣਾ ਆਜ਼ਾਦ ਉਮੀਦਵਾਰ ਖਡੂਰ ਸਾਹਿਬ ਤੋਂ, ਤੇ ਭਾਈ ਸਾਹਿਬ ਦਾ ਸਾਥ ਦਈਏ ਆਪਾਂ ਤੇ ਭਾਈ ਸਾਹਿਬ ਨੂੰ ਵੋਟਾਂ ਵੱਧ ਤੋਂ ਵੱਧ ਪਾਈਏ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਈ ਸਾਹਿਬ ਨੂੰ ਆਪਾਂ ਜਿਤਾਈਏ, ਕਿਉਂਕਿ ਬਾਈ ਦੀਪ ਸਿੱਧੂ ਨੂੰ ਯਾਦ ਰੱਖਿਓ ਤੁਸੀਂ, ਕਿਉਂਕਿ ਬਾਈ ਦੀਪ ਸਿੱਧੂ ਨੇ ਵਾਰਸ ਪੰਜਾਬ ਦੇ ਜਥੇਬੰਦੀ ਬਣਾਈ ਤੇ ਉਹਨਾਂ ਦੇ ਮੁੱਖ ਸੇਵਾਦਾਰ ਭਾਈ ਅਮ੍ਰਿਤਪਾਲ ਏ। ਅੱਜ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, NSA ਲੱਗਾ ਹੈ। ਤੇ ਇਸ ਕਰਕੇ ਆਪਾਂ ਵੱਧ ਤੋਂ ਵੱਧ ਭਾਈ ਸਾਹਿਬ ਨੂੰ ਵੋਟਾਂ ਪਾ ਕੇ ਤੇ ਜਿਤਾਈਏ ਤੇ ਭਾਈ ਸਾਹਿਬ ਦੇ ਜੋ ਵੀ ਸਿੰਘ ਨੇ ਨਾਲ ਸਾਰੇ ਆਪਾਂ ਜੇਲ੍ਹਾਂ 'ਚੋਂ ਬਾਹਰ ਕਢਾਈਏ। ਤੇ ਖਡੂਰ ਸਾਹਿਬ ਵਾਲਿਓ, ਅੱਗੇ ਆਪਣੇ ਮੱਥੇ ਤੇ ਕਲੰਕ ਲੱਗਦਾ ਹੈ ਜੀ। ਬੀਬੀ ਪਰਮਜੀਤ ਕੌਰ ਖਾਲੜਾ ਕਹਿੰਦੇ ਤੁਸੀਂ ਉਹਨਾਂ ਨੂੰ ਹਰਾਇਆ, ਵੋਟਾਂ ਨਹੀਂ ਪਾਈਆਂ। ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਪਹਿਲੋਂ ਕਹਿੰਦੇ ਰਹੇ ਨੇ, ਚਲੋ ਹੁਣ ਉਹ MP ਬਣ ਗਏ ਨੇ, ਤੇ ਪਹਿਲੋਂ ਵੀ ਕਹਿੰਦੇ ਰਹੇ ਵੀ ਮੇਰੀ ਕੌਮ ਹੀ ਮੈਨੂੰ ਹਰਾ ਦਿੰਦੀ ਏ। ਤੇ ਇਸ ਵਾਰੀ ਇੱਕ ਵਾਰੀ ਸਾਬਤ ਕਰ ਦਿਓ ਵੀ ਕੌਮ ਗੁਰੂ ਗੋਬਿੰਦ ਸਿੰਘ ਦੀ ਹੈਗੀ ਏ, ਤੇ ਭਾਈ ਸਾਹਿਬ ਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਸਾਥ ਦਈਏ। ਤੇ ਬਾਕੀ ਖਡੂਰ ਸਾਹਿਬ ਹਲਕੇ ਨੂੰ ਖਾਸ ਕਰਕੇ ਅਪੀਲ ਹੈ ਜੀ, ਹੱਥ ਜੋੜ ਕੇ ਬੇਨਤੀ ਹੈ, ਤੇ ਭਾਈ ਸਾਹਿਬ ਦਾ ਸਾਥ ਦਈਏ ਤੇ ਭਾਈ ਸਾਹਿਬ ਬਣਾਈਏ।